ਪੜ੍ਹ ਕੇ ਆਪ ਜੀ ਨੂੰ ਜੋੜਨ ਦੀ ਕੋਸ਼ਿਸ਼ ਕਰਨਗੇ, ਆਪ ਜੀ ਨੇ ਸੁਣਨ ਦੀ ਕਿਰਪਾਲਤਾ ਕਰਨੀ। ਇਹਨਾਂ ਤੋਂ ਬਾਅਦ ਜਨਪ੍ਰੀਤ ਸਿੰਘ ਜੀ ਤਿਆਰ ਰਹਿਣਗੇ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀਓ, ਇਹ ਹਰ ਬਾਣੀ ਅਠਾਰਾਂ ਪੋਹ ਵੀਹ ਸੌ ਇੱਕੀ ਬਿਕਰਮੀ ਸਰੈਨ ਸਿੰਘ ਦੇ ਘਰ ਜੰਡਿਆਲਾ ਗੁਰੂ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਈ। ਇਸ ਦੇ ਵਿੱਚ ਭਗਤ ਜਿਹੜੇ ਉਹ ਭਗਵਾਨ ਨੂੰ ਸਵਾਲ ਜਵਾਬ ਕਰਦੇ ਆ ਵੀ ਅਸਾਂ ਤੇਰੀ ਮਨੌਤ ਕਰਨੀ ਕਿੱਦਾਂ। ਔਰ ਇਹ ਆਓ ਬੜੇ ਪਿਆਰ ਨਾਲ ਤੁਸੀਂ ਸਰਵਣ ਕਰਨਾ। ਜਨ ਭਗਤ ਕਹੇ ਪ੍ਰਭ ਤੇਰੀ ਕਿਹੜੀ ਮਨੌਤ, ਅਗਲੀ ਪਿਛਲੀ ਰੀਤੀ ਦੇ ਸਮਝਾਈਆ। ਕੀ ਲੰਮੇ ਪੈ ਕੇ ਕਰੀਏ ਡੰਡੋਤ, ਧੂੜੀ ਵਿੱਚ ਸਮਝਾ ਸਮਾਈਆ। ਐ ਭਗਤ ਕਹਿ ਰਿਹਾ, ਪਰਮਾਤਮਾ ਤੇਰੀ ਆਪਣੀ ਮਨੌਤ ਦੱਸ ਕਿਹੜੀ ਹੈ ਵੀ ਤੈਨੂੰ ਕਿੱਦਾਂ ਅਸੀਂ ਮਨਾਈਏ। ਕੀ ਤੇਰੇ ਦਰ ਤੇ ਜਾਈਏ ਪਹੁੰਚ, ਆਪਣਾ ਪੰਧ ਮੁਕਾਈਆ। ਕੀ ਘਰ ਬਹਿ ਕੇ ਲਈਏ ਸੋਚ, ਅੰਤਰ ਆਤਮ ਧਿਆਨ ਲਗਾਈਆ। ਜਿਸ ਬਿਧ ਦਰਸ਼ਨ ਦੇਵੇਂ ਰੋਜ਼, ਸੁੱਤਿਆਂ ਲਹਿ ਜਗਾਈਆ। ਪ੍ਰੀਤਮ ਆਪਣੇ ਦੱਸ ਦੇ ਚੋਜ, ਪਰਦਾ ਦੇ ਉਠਾਈਆ। ਕਿਸ ਬਿਧ ਮਾਣੀਏ ਤੇਰੀ ਮੌਜ, ਮੌਜੂਦਾ ਘਰ ਘਰ ਨਜ਼ਰੀ ਆਈਆ।
ਕੀ ਹੋਈਏ ਅਗਾਧ ਬੋਧ, ਪੜ੍ਹੀਏ ਤੇਰੀ ਪੜ੍ਹਾਈਆ। ਕੀ ਹਿਰਦਾ ਲਈਏ ਸੋਧ, ਤੇਰੇ ਚਰਨਾਂ ਹੇਠ ਰਖਾਈਆ। ਇਹ ਹਰ ਭਗਤ ਜਨ ਭਗਤ ਪਰਮਾਤਮਾ ਦੇ ਅੱਗੇ ਸਵਾਲ ਜਵਾਬ ਕਰ ਰਿਹਾ ਵੀ ਸਾਨੂੰ ਦੱਸ ਤੇਰੀ ਮਨੌਤ ਕਿਹੜੀ ਆ, ਕਿਹੜਾ ਕੰਮ ਅਸੀਂ ਕਰੀਏ ਤੇ ਕਿਹੜਾ ਨਾ ਕਰੀਏ। ਕੀ ਕੱਟੀਏ ਹਉਮੈ ਰੋਗ, ਮਨਸ਼ਾ ਮੋਹ ਤਜਾਈਆ। ਕੀ ਚੁਕਾਈਏ ਪਿਛਲਾ ਵਿਜੋਗ, ਨਾਤਾ ਕੂੜ ਤੁੜਾਈਆ। ਕੀ ਕਰੀਏ ਸੱਚ ਸੰਜੋਗ, ਮੇਲਾ ਸਹਿਜ ਸੁਭਾਈਆ। ਕੀ ਜੀਵਨ ਨਾਲੋਂ ਚੰਗੀ ਸਮਝੀਏ ਮੌਤ, ਜੀਵਨ ਤੇਰੀ ਝੋਲੀ ਪਾਈਆ। ਇਹ ਜਨ ਭਗਤ ਪਰਮਾਤਮਾ ਨੂੰ ਕਹਿੰਦੇ, ਦੱਸ ਇਸ ਜੀਵਨ ਦੇ ਨਾਲੋਂ ਮੌਤ ਹੀ ਚੰਗੀ ਸਮਝ ਲਈਏ ਕਿ ਜਿਹੜੀ ਤੇਰੇ ਚਰਨਾਂ ਦੇ ਨਾਲ ਸਾਨੂੰ ਜੋੜ ਦੇਵੇ। ਕੀ ਭੱਜੇ ਫਿਰੀਏ ਚੌਦਾਂ ਲੋਕ, ਬਣ ਪਾਂਧੀ ਰਾਹੀਆ। ਕੀ ਨੇਤਰ ਕਜਲਾ ਪਾਈਏ ਨਾਲ ਸ਼ੌਂਕ, ਸੋਹਣੀ ਧਾਰ ਬੰਧਾਈਆ। ਕੀ ਤਨ ਤੇ ਵਟਣਾ ਲਾਈਏ ਇੱਕ ਔਂਸ, ਪਿਛਲੇ ਮਹਾਰਾਣਿਆਂ ਵਾਲੀ ਰੀਤ ਜਣਾਈਆ। ਕੀ ਪੈਸੇ ਟਕੇ ਦੀ ਥਾਂ ਮੱਥੇ ਟੇਕੀਏ ਨਾਲ ਪੌਂਡ, ਜੋ ਸਵਰਨ ਦਿੱਤੇ ਕਢਾਈਆ। ਆ ਜਨ ਭਗਤ ਪੁੱਛਦੇ ਵੀ ਕੀ ਤੇਰੇ ਅੱਗੇ ਅਸੀਂ ਜਿਹੜੇ ਆ ਮੱਥੇ ਪੈਸਿਆਂ ਨਾਲ ਪੌਂਡਾਂ ਨਾਲ ਟੇਕੀਏ, ਕੀ ਤੂੰ ਫਿਰ ਖੁਸ਼ ਹੋਏਗਾ? ਨਹੀਂ, ਇਦਾਂ ਨਹੀਂ। ਕੀ ਬਣ ਕੇ ਆਈਏ ਕੁਤਬ ਗੌਸ, ਬਹੁ ਰੂਪੀ ਰੂਪ ਵਟਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚ ਸੱਚ ਦੇਣਾ ਜਣਾਈਆ। ਇਹ ਜਨ ਭਗਤ ਅਕਾਲ ਪੁਰਖ ਨੂੰ ਕਹਿੰਦੇ, ਪਰਮਾਤਮਾ ਸੱਚ ਸੱਚ ਸਾਨੂੰ ਦੱਸ ਦੇ ਵੀ ਤੇਰੀ ਮਨੌਤ ਹੈ ਕਿਹੜੀ ਆ, ਅਸੀਂ ਕੀ ਕਰੀਏ। ਕੀ ਆਈਏ ਵਿੱਦਿਆ ਪੜ੍ਹ ਕੇ ਬੁੱਧ ਵਿਵੇਕ ਕਰਾਈਆ। ਕੀ ਆਈਏ ਸੀਸ ਤੇਰੇ ਚਰਨਾਂ ਧਰ ਕੇ, ਨਿਉ ਨਿਉ ਧੂੜ ਰਮਾਈਆ। ਕੀ ਆਈਏ ਜਿਉਂਦਿਆਂ ਮਰ ਕੇ, ਮਰਨ ਜੀਵਨ ਦੋਵੇਂ ਤੇਰੇ ਲੇਖੇ ਪਾਈਆ। ਕੀ ਆਈਏ ਘੋੜੀ ਚੜ੍ਹ ਕੇ, ਸਿਹਰਾ ਸੀਸ ਨਾਲ ਬੰਧਾਈਆ। ਕੀ ਆਈਏ ਰਾਤੀ ਸਵੇਰੇ ਤੜਕੇ, ਭੇਵ ਭੇਦਾ ਦੇ ਜਣਾਈਆ। ਕੀ ਆਈਏ ਘਰਦਿਆਂ ਨਾਲ ਲੜ ਕੇ,
ਹੂੰ
ਨਾਤੇ ਜਗਤ ਵਾਲੇ ਛਡਾਈਆ। ਕੀ ਆਈਏ ਹੱਥ ਮੱਥੇ ਉੱਤੇ ਧਰ ਕੇ, ਭਾਗ ਆਪਣੇ ਵੇਖ ਵਿਖਾਈਆ। ਕੀ ਆਈਏ ਸੱਚ ਦਵਾਰੇ ਖੜ ਕੇ, ਮਹੱਲ ਅਟਲ ਖੁਸ਼ੀ ਮਨਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰਬਾਨ ਦੇ ਸਮਝਾਈਆ। ਫੇਰ ਜਨ ਭਗਤ ਸਾਰੀਆਂ ਚੀਜ਼ਾਂ ਰੱਖ ਕੇ ਕਹਿੰਦੇ, ਮਿਹਰਬਾਨ ਪਰਮਾਤਮਾ ਤੂੰ ਆਪ ਹੀ ਸਮਝਾ ਦੇ ਕਿ ਅਸੀਂ ਕੀ ਕਰਕੇ ਆਈਏ ਜਿਹਦੇ ਨਾਲ ਤੇਰੇ ਚਰਨਾਂ ਦਾ ਪ੍ਰਾਪਤ ਹੋਏ।
ਇੱਕੋ ਲਾਈਨ 'ਚ ਦੱਸੋ।
ਕੀ ਆਈਏ ਪੜ੍ਹ ਕੇ ਨਮਾਜ਼, ਸਜਦਾ ਸੀਸ ਝੁਕਾਈਆ। ਕੀ ਲੈ ਕੇ ਆਈਏ ਨਿਆਜ, ਪਰੌਂਠੇ ਨਾਲ ਪਕਾਈਆ। ਕੀ ਲੈ ਕੇ ਆਈਏ ਤਾਜ, ਜਿਹੜਾ ਤੇਰੇ ਸੀਸ ਬੰਧਾਈਆ। ਕੀ ਲੈ ਕੇ ਆਈਏ ਸਾਜ, ਜੋ ਸਾਜਨ ਦਰ ਵਜਾਈਆ। ਕੀ ਬਣ ਕੇ ਆਈਏ ਸਾਕ, ਸੱਜਣ ਇੱਕ ਅਖਵਾਈਆ। ਕੀ ਖੋਲ ਕੇ ਆਈਏ ਤਾਕ, ਪਰਦਾ ਅੰਤੇ ਉਠਾਈਆ। ਕੀ ਕਰਦੇ ਆਈਏ ਨਾਚ, ਘੁੰਘਟ ਮੁਖ ਉਠਾਈਆ।
ਹੂੰ
ਕੀ ਮਲਦੇ ਆਈਏ ਨਾਕ, ਟੇਢਾ ਮੁਖ ਕਰਾਈਆ। ਕੀ ਜੋੜਦੇ ਆਈਏ ਹਾਥ, ਦੋਵੇਂ ਦੋਵੇਂ ਸ਼ਰਨਾਈਆ। ਕੀ ਗਾਉਂਦੇ ਆਈਏ ਗਾਥ, ਤੇਰਾ ਨਾਮ ਧਿਆਈਆ। ਇੰਨੇ ਕੁਐਸਚਨ ਜਿਹੜੇ ਆ ਉਹ ਸਾਰੇ ਜਨ ਭਗਤ ਪਰਮਾਤਮਾ ਨੂੰ ਕਰ ਰਿਹਾ ਕਿ ਦੱਸ ਕਿਸ ਬਿਧ ਤੇਰੀ ਮਨੌਤ ਅਸੀਂ ਕਰ ਸਕਦੇ ਹਾਂ। ਕੀ ਖੋਲ ਕੇ ਆਈਏ ਆਖ, ਨੇਤਰ ਨੈਣ ਉਠਾਈਆ। ਕੀ ਧੂੜੀ ਮਲ ਕੇ ਆਈਏ ਰਾਖ, ਤਨ ਬਭੂਤ ਰਮਾਈਆ। ਕੀ ਨਹਾ ਕੇ ਆਈਏ ਤੀਰਥ ਟਾਟ, ਖਟੀਆ ਨਾਲ ਲਿਆਈਆ। ਕੀ ਕੱਟ ਕੇ ਆਈਏ ਨੰਗੇ ਪੈਰੀਂ ਵਾਟ, ਸਤ ਸਾਚੀ ਸੇਵ ਕਮਾਈਆ, ਕੀ ਆਈਏ ਦਿਵਸ ਰੈਣ ਕੇ ਰਾਤ, ਵੇਲਾ ਸਾਚਾ ਦੇ ਸਮਝਾਈਆ। ਕੀ ਲੈ ਕੇ ਆਈਏ ਨਾਲ ਕਲਮ ਦਵਾਤ, ਜੇ ਕੁਛ ਲੇਖਾ ਦੇ ਗਣਾਈਆ। ਕੀ ਬਣ ਕੇ ਆਈਏ ਅਨਾਥ, ਗਰੀਬਾਂ ਹੋਏ ਸਹਾਈਆ। ਕੀ ਕਰਕੇ ਆਈਏ ਪੂਜਾ ਪਾਠ, ਮੰਦਰ ਟਲ ਖੜਕਾਈਆ। ਕੀ ਆ ਕੇ ਕਰੀਏ ਬਾਤ, ਸਨਮੁਖ ਹੋ ਕੇ ਦੇ ਜਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰਬਾਨ ਦਇਆ ਕਮਾਈਆ। ਕੀ ਆਈਏ ਸੀਸ ਨਵਾਉਂਦੇ, ਮਾਣ ਅਭਿਮਾਨ ਮਟਾਈਆ। ਕੀ ਆਈਏ ਢੋਲਾ ਗਾਉਂਦੇ, ਧੁਰ ਦਾ ਰਾਗ ਸੁਣਾਈਆ। ਕੀ ਆਈਏ ਰਾਗ ਅਲਾਉਂਦੇ, ਆਪਣਾ ਤਾਲ ਵਜਾਈਆ। ਕੀ ਆਈਏ ਅੱਖ ਸ਼ਰਮਾਉਂਦੇ, ਨੇਤਰ ਨੈਣ ਨਾ ਕੋਹੇ ਉਠਾਈਆ। ਕੀ ਆਈਏ ਗਲ ਵਿੱਚ ਪੱਲੂ ਪਾਉਂਦੇ, ਭੈ ਭਉ ਵਿੱਚ ਰਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚ ਦੇ ਮਾਣ ਦੇ ਵਡਿਆਈਆ। ਇਹ ਕੁਐਸਚਨ ਜਿਹੜੇ ਆ ਹਜ਼ੂਰ ਨੂੰ ਕਰ ਰਹੇ ਆ ਜਨ ਭਗਤ, ਪਰ ਇਹ ਅਜੇ ਖਤਮ ਨਹੀਂ ਹੋਇਆ। ਪਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਇਹਨਾਂ ਸਾਰੇ ਕੁਐਸਚਨਾਂ ਨੂੰ ਛੱਡ ਕੇ ਤੇ ਜੋ ਪਰਮਾਤਮਾ ਨੇ ਫਿਰ ਕੀ ਜਵਾਬ ਦਿੱਤਾ ਉਹਦਾ ਪੁਰਖ ਅਵਿਨਾਸ਼ੀ ਦਾ, ਇਹ ਸੁਣਨ ਵਾਲਾ ਜਿਹੜਾ ਆਪਾਂ ਅਪਣਾਉਣਾ ਹੈ ਤੇ ਜਿਹਦੇ ਨਾਲ ਪਾਰ ਉਤਾਰਾ ਆਉਣਾ। ਬਾਕੀ ਇਹ ਸਾਰੀਆਂ ਜਿੰਨੀਆਂ ਮਨੌਤਾਂ ਉਹ ਪਰਮਾਤਮਾ ਕਹਿੰਦਾ ਇਹਨਾਂ ਦੇ ਨਾਲ ਮੈਂ ਰੀਝਦਾ ਨਹੀਂ। ਔਰ ਫਿਰ ਪੁਰਖ ਅਵਿਨਾਸ਼ੀ ਨੇ ਕੀ ਕਿਹਾ, ਇਹ ਸੁਣੋ ਜਰਾ। ਪੁਰਖ ਅਵਿਨਾਸ਼ੀ ਕਿਆ ਮੈਂ ਕਿਸੇ ਬਿਧ ਕਦੇ ਨਾ ਰੀਝਾਂ, ਭਗਤਾਂ ਦਿਆਂ ਸਮਝਾਈਆ। ਮੈਂ ਇਹਨਾਂ ਕਿਸੇ ਤਰੀਕਿਆਂ ਦੇ ਨਾਲ ਰੀਝਦਾ ਹੀ ਨਹੀਂ। ਬਿਨਾਂ ਚਰਨ ਪ੍ਰੀਤੀ ਨਾ ਕਦੇ ਪਤੀਜਾਂ, ਬਾਕੀ ਲੋੜ ਨਾ ਕੋਈ ਰਖਾਈਆ। ਆਖਰੀ ਸਿੱਟਾ ਜਿਹੜਾ ਪੁਰਖ ਅਬਿਨਾਸ਼ੀ ਪਰਮਾਤਮਾ ਨੇ ਦੇ ਦਿੱਤਾ ਵੀ ਮੈਂ ਇਹਨਾਂ ਚੀਜ਼ਾਂ ਦੇ ਨਾਲ ਨਹੀਂ ਰੀਝਦਾ। ਜੇ ਰੀਝਦਾ ਕਦੋਂ ਆ? ਚਰਨ ਪ੍ਰੀਤੀ ਦੇ ਨਾਲ। ਚਰਨ ਪ੍ਰੀਤੀ ਦੇ ਨਾਲ ਆਪਾਂ ਸਾਰਾ ਆਪਣੇ ਆਪ ਨੂੰ ਸਤਿਗੁਰ ਦੇ ਚਰਨਾਂ ਦੇ ਉੱਤੇ ਆਤਮ ਸਮਰਪਣ ਕਰਨਾ, ਇਹੀ ਉਹਦੀ ਰੀਝ ਆ ਤੇ ਇਹੀ ਸਾਡੀ ਭਗਤੀ ਹੈ। ਬਿਨ ਚਰਨ ਪ੍ਰੀਤੀ ਕਦ ਨਾ ਕਦੇ ਪਤੀਜਾ, ਬਾਕੀ ਲੋੜ ਨਾ ਕੋਈ ਰਖਾਈਆ। ਵੇਖੋ ਤੁਹਾਡੇ ਸਾਹਮਣੇ ਕੱਢੀ ਜਾਂਦਾ ਨਤੀਜਾ, ਜੁਗ ਜੁਗ ਦੇ ਪਰਚੇ ਵੇਖ ਵਖਾਈਆ। ਆ ਪਰਚਾ ਕੱਢਿਆ। ਭਗਤਾਂ ਨੇ ਇੰਨੇ ਸਵਾਲ ਕੀਤੇ ਤੇ ਸਤਿਗੁਰ ਨੇ ਇੱਕੇ ਲਾਈਨ ਦੇ ਵਿੱਚ ਹੀ ਖਤਮ ਕਰ ਦਿੱਤਾ ਕਿ ਮੈਂ ਇੱਕ ਤੁਹਾਡੀ ਚਰਨ ਪ੍ਰੀਤੀ ਤੇ ਆਪਸੀ ਪ੍ਰੀਤ ਦੇ ਨਾਲ ਹੀ ਰੀਝਦਾ। ਸੋ ਹਰ ਸੰਗਤ ਜੀਓ, ਜਿੰਨੀਆਂ ਮਰਜ਼ੀ ਆਪਾਂ ਭਗਤੀਆਂ ਕਰ ਲਈਏ, ਜੋ ਕੁਛ ਵੀ ਜੋ ਆਪਾਂ ਪੜ੍ਹਿਆ ਸੁਣਿਆ ਸਾਰਾ ਕੁਛ ਕਰ ਲਈਏ, ਉਹ ਨਹੀਂ ਰੀਝਦਾ। ਰੀਝਣਾ ਕਦੋਂ ਉਹਨੇ? ਜਦੋਂ ਉਹਨੇ ਜਿਹੜਾ ਹੁਕਮ ਦਿੱਤਾ ਹੈ ਸਾਨੂੰ ਕਿ ਮੈਨੂੰ ਚਰਨ ਪ੍ਰੀਤੀ ਦੀ ਲੋੜ ਹੈ ਤੇ ਸਾਰੀ ਸੰਗਤ ਨੂੰ ਆਪਸ ਵਿੱਚ ਹੀ ਪ੍ਰੀਤ ਦੇ ਡੋਰੀ ਦੇ ਵਿੱਚ ਹੀ ਬੱਧਾ, ਉਸੇ ਨੂੰ ਲੈ ਕੇ ਅਸੀਂ ਮੰਨ ਲਾਂਗੇ ਤੇ ਸਾਰਾ ਕੁਛ ਕੁਛ ਵੀ ਕਰਨ ਦੀ ਜ਼ਰੂਰਤ ਨਹੀਂ ਪਏਗੀ। ਸੋ ਹਰ ਸੰਗਤ ਜੀਓ,
ਹੋਰ ਚੱਲੋ ਥੋੜ੍ਹਾ ਅੱਗੇ, ਠੀਕ ਹੈ, ਅੱਗੇ
ਹਾਂਜੀ ਠੀਕ ਹੈ ਨਹੀਂ ਹਾਂ, ਅਜੇ ਕੁਐਸਚਨ ਜਿਹੜੇ ਅਜੇ ਵੀ ਖਤਮ ਨਹੀਂ ਹੋਏ, ਜੇ ਅੱਗੇ ਸੁਣਨਾ ਤੇ ਹੋਰ ਅੱਗੇ ਮੈਂ ਮਹਾਰਾਜ ਦੇ ਕੁਐਸਚਨ ਜਿਹੜੇ ਜੋ ਹੋ ਰਹੇ ਨੇ ਭਗਤਾਂ ਦੇ।
ਉਹਨਾਂ ਕੋਈ ਹੋਰ ਲਿਖ ਲੈ ਲਓ ਤਾਂ ਹੁਣ ਉਹਨਾਂ ਨੇ ਭਗਤਾਂ ਨੇ ਵੀ ਗੱਲ ਕਰ ਲਈ ਤੇ ਉਹਨੇ ਸਾਹਿਬ ਨੇ ਵੀ ਜਵਾਬ ਦਿੱਤਾ।
ਠੀਕ ਹੈ ਜੀ।
ਬਾਕੀ ਹੁਣ ਭਗਤਾਂ ਦੀ
ਅੱਗੇ ਚਾਰ ਵਿਸਾਖ ਸ਼ਹਿਨਸ਼ਾਹੀ ਸੰਮਤ ਇੱਕ ਨੂੰ ਜੈਨ ਭਵਨ ਬਿਮਲ ਮੁਨੀ ਦੇ ਨਾਲ ਜੋ ਬਚਨ ਹੋਏ ਸੱਚੇ ਪਾਤਸ਼ਾਹੀ ਦੇ ਜੰਮੂ ਦੇ ਵਿੱਚ।
ਹੂੰ
ਪਹਿਲਾਂ ਆਪਾਂ ਪ੍ਰੇਮਾਨੰਦ ਜੀ ਦੇ ਸੁਣੇ ਸੀ ਉੱਥੇ, ਹੁਣ ਬਿਮਲ ਮੁਨੀ ਜੀ ਦੇ ਨਾਲ ਕੀ ਬਚਨ ਹੋਇਆ ਉਸ ਨੂੰ। ਸਾਚਾ ਸੰਤ ਅੰਦਰੋਂ ਫੜੇ ਵਾਗ, ਬਿਨ ਹੱਥਾਂ ਹੱਥ ਉਠਾਈਆ। ਮਨ ਵਾਸ਼ਨਾ ਕੂੜੀ ਕਿਰਿਆ ਦੁਰਮਤ ਮੈਲ ਧੋਵੇ ਦਾਗ, ਅੰਮ੍ਰਿਤ ਮੇਘ ਇੱਕ ਬਰਸਾਈਆ। ਜਿਹੜਾ ਸੱਚਾ ਸੰਤ ਹੁੰਦਾ ਉਹ ਵਾਗ ਕਿੱਥੋਂ ਫੜਦਾ? ਸਾਡੀ ਅੰਦਰੋਂ। ਤੇ ਜਦੋਂ ਅੰਦਰੋਂ ਵਾਗ ਫੜਦਾ ਹੈ ਤੇ ਫਿਰ ਸਾਡੇ ਅੰਦਰੋਂ ਜਿਹੜੀਆਂ ਮਨ ਵਾਸ਼ਨਾ ਕੂੜੀ ਕਿਰਿਆ ਦੁਰਮਤ ਮੈਲ ਜਿਹੜੀ ਉਹ ਸਾਰੀ ਧੁੱਪ ਜਾਂਦੀ ਹੈ। ਦੀਪਕ ਜੋਤ ਜਗਾ ਚਿਰਾਗ, ਅੰਧ ਅੰਧੇਰਾ ਦਹਿ ਗਵਾਈਆ। ਦੀਪਕ ਕਿਹੜਾ ਉਹ ਆ ਜਿਹੜਾ ਬਿਨ ਤੇਲ ਬਾਤੀ ਜਗਦਾ, ਉਹ ਕਿਹੜਾ? ਸਾਡੀ ਆਤਮਾ ਦਾ। ਜਦੋਂ ਉਹ ਜਗ ਜਾਂਦਾ ਤੇ ਸਾਡੇ ਅੰਦਰੋਂ ਅਗਿਆਨਤਾ ਦਾ ਅੰਧੇਰਾ ਜਿਹੜਾ ਉਹ ਖਤਮ ਹੋ ਜਾਂਦਾ।
ਜਗਤ ਤ੍ਰਿਸ਼ਨਾ ਤ੍ਰਿਖਾ ਬੁਝਾ ਕੇ ਆਗ, ਮਾਇਆ ਮਮਤਾ ਮੋਹ ਮਟਾਈਆ। ਜਦੋਂ ਅੰਦਰੋਂ ਆ ਵਾਗ ਉਹਨੇ ਫੜ ਲਿਆ ਕਿ ਸਾਡੀਆਂ ਜਗਤ ਦੀਆਂ ਤ੍ਰਿਸ਼ਨਾ ਤ੍ਰਿਖਾ ਜਿਹੜੀ ਆ, ਕੂੜ ਵਿਕਾਰ ਦੀ ਅੱਗ ਆ, ਉਹ ਜਿਹੜੀ ਸਾਰੀ ਖਤਮ ਹੋ ਜਾਂਦੀ ਹੈ। ਫੜ ਕੇ ਹੰਸ ਬਣਾਏ ਕਾਗ, ਮਾਣਕ ਮੋਤੀ ਹਰ ਕਾ ਨਾਮ ਚੋਗ ਚਗਾਈਆ। ਫਿਰ ਇਹ ਕਾਗਾਂ ਨੂੰ ਫੜ ਕੇ ਹੰਸ ਬਣਾ ਦਿੰਦਾ ਤੇ ਚੋਗਾ ਕਿਹੜਾ ਹੈ ਸਾਡੇ ਕੋਲ? ਨਾਮ ਦਾ, ਸੋਹੰਗ ਦਾ। ਸੋ ਪਰਮਾਤਮਾ ਹੰਗ ਆਤਮਾ, ਇਹਦਾ ਮਿਲਨ ਜਿਹੜਾ ਸਾਡਾ ਇਹ ਨਾਮ ਦਾ ਚੋਗ ਹੈ। ਪ੍ਰੇਮ ਪਿਆਰ ਉਪਜਾਏ ਇੱਕ ਵਰਾਗ, ਕੂੜੀ ਕਿਰਿਆ ਤਿਆਗ ਦੇਵੇ ਕਰਾਈਆ। ਉਸ ਪ੍ਰੇਮ ਪਿਆਰ ਦਾ ਫਿਰ ਇੱਕ ਵਰਾਗ ਜਿਹੜਾ ਉਪਜਦਾ। ਜਦੋਂ ਵਰਾਗ ਉਪਜਦਾ ਤਾਂ ਸਾਡਾ ਜਿਹੜਾ ਉਹ ਆਤਮਾ ਉਹ ਪਰਮਾਤਮਾ ਦਾ ਮਿਲਨ ਹੁੰਦਾ ਤੇ ਫਿਰ ਕੂੜੀ ਜਿਹੜੀ ਆ ਕਿਰਿਆ ਉਹ ਤਿਆਗੀ ਜਾਂਦੀ ਹੈ।
ਯਾਰ ਚੱਲਣ ਗਿਆ।
ਮੇਲ ਕਰਾਹੇ ਸੱਚ ਸੁਆਮੀ ਕੰਤ ਸੁਹਾਗ, ਪਤ ਪਰਮੇਸ਼ਰ ਬੇਪਰਵਾਹੀਆ। ਜਗਤ ਨਾਤਾ ਤੋੜ ਸਮਾਜ, ਗ੍ਰਹਿ ਸਾਚੇ ਦਹਿ ਬਹਾਈਆ। ਜਦੋਂ ਕੂੜ ਵਿਕਾਰਾਂ ਦਾ ਨਾਤਾ ਟੁੱਟ ਜਾਂਦਾ ਹੈ ਤੇ ਫਿਰ ਉਹ ਸਾਨੂੰ ਜਗਤ ਦੇ ਨਾਲ ਨਾਤਾ ਤੋੜ ਕੇ ਸੱਚੇ ਗ੍ਰਹਿ ਦੇ ਉੱਤੇ ਬਿਠਾ ਦਿੰਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਜੁਗਾ ਜਗੰਤਰ ਲੋਕ ਮਾਤ, ਸਾਚੇ ਸੰਤਾਂ ਸੇਵਾ ਸੱਚ ਲਗਾਈਆ। ਸਾਚਾ ਸੰਤ ਵਾਗ ਪਕੜੇ ਡੋਰ, ਤੰਦੀ ਆਪਣੇ ਹੱਥ ਰਖਾਈਆ। ਸਾਚਾ ਸੰਤ ਪਰਮਾਤਮਾ ਜਿਹੜਾ ਵਾਗ ਪਕੜਦਾ ਹੈ, ਪਰ ਜਿਹੜੀ ਡੋਰ ਆ ਤੰਦ ਫਿਰ ਉਹਨੇ ਆਪਣੇ ਹੱਥ ਵਿੱਚ ਹੀ ਰੱਖਿਆ ਹੁੰਦਾ। ਮਨ ਵਾਸ਼ਨਾ ਮੇਟੇ ਕਾਮ ਕ੍ਰੋਧ ਲੋਭ ਮੋਹ ਹੰਕਾਰ, ਝੂਠੇ ਚੋਰ ਚੁਗਲੀ ਨਿੰਦਿਆ ਰਹਿਣ ਕੋਇ ਨਾ ਪਾਈਆ। ਅੰਦਰ ਬਾਹਰ ਗੁਪਤ ਯਾਰ ਵੇਖੇ ਕਰਕੇ ਗੌਰ, ਮਨ ਕਾ ਮਣਕਾ ਦਹਿ ਪਵਾਈਆ। ਜਿਹਦੀ ਅੰਦਰੋਂ ਡੋਰ ਉਹਨੇ ਫੜ ਲਈ, ਫਿਰ ਉਹਦੇ ਮਨ ਦਾ ਮਣਕਾ ਜਿਹੜਾ ਉਹਨੇ ਉਹ ਘੁਮਾ ਦੇਣਾ। ਜਦੋਂ ਮਨ ਦਾ ਮਣਕਾ ਘੁੰਮ ਗਿਆ ਤੇ ਫਿਰ ਆਸ਼ਾ ਤ੍ਰਿਸ਼ਨਾ ਮਾਇਆ ਮਮਤਾ ਜਿਹੜੀ ਉਹ ਸਾਰੀ ਖਤਮ ਹੋ ਜਾਂਦੀ ਹੈ।
ਦੂਰ ਦਰਾਡਾ ਕਾਇਆ ਮੰਦਰ ਅੰਦਰ ਵਖਾਏ ਵਸਦਾ ਕੋਲ, ਪਰਦਾ ਓਹਲਾ ਦਹਿ ਚੁਕਾਈਆ। ਔਰ ਅਕਾਲ ਪੁਰਖ ਪਰਮਾਤਮਾ ਜਿਹਨੂੰ ਆਪਾਂ ਦੂਰ ਵਸਦਾ ਕਹਿੰਦੇ ਆ, ਦੂਰ ਦਰਾਡਾ ਨਹੀਂ, ਫਿਰ ਉਹ ਪਰਦਾ ਲਾਹ ਕੇ ਅੰਦਰ ਹੀ ਆਪਣਾ ਘਰ ਵਿਖਾ ਦਿੰਦਾ ਸਾਨੂੰ। ਆਤਮ ਪਰਮਾਤਮ ਰੂਪ ਹੋ ਕੇ ਜਾਏ ਮੌਲ, ਜੋਤ ਜੋਤ ਵਿੱਚ ਸਮਾਈਆ। ਉਲਟਾ ਕਰਕੇ ਨਾਭ ਕੌਲ, ਨਿਜਰ ਝਿਰਨਾ ਦਹਿ ਚਰਾਈਆ। ਦੈ ਵਡਿਆਈ ਉੱਪਰ ਧੌਲ, ਧਰਨੀ ਧਰਤ ਖੁਸ਼ੀ ਮਨਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਜੁਗ ਜੁਗ ਸੰਤ ਸਹੇਲੇ ਲੋਕ ਮਾਤ ਪ੍ਰਗਟਾਈਆ। ਸੰਤ ਸਹੇਲਾ ਪਕ ਡੋਰੀ ਪਕੜੇ ਆਪਣੇ ਹੱਥ, ਵਾਗ ਅੰਦਰੋਂ ਦੈ ਪਵਾਹੀਆ। ਜਦੋਂ ਪਰਮਾਤਮਾ ਅੰਦਰੋਂ ਵਾਗ ਪਕੜਦਾ ਨਾ, ਤੇ ਫਿਰ ਬਾਹਰਲੀ ਡੋਰੀ ਜਿਹੜੀ ਉਹ ਘੁੰਮ ਜਾਂਦੀ, ਫਿਰ ਵਿਕਾਰਾਂ ਤੋਂ ਬਾਹਰ ਹੋ ਜਾਂਦਾ, ਪ੍ਰੇਮ ਦੇ ਨਾਤੇ ਦੇ ਵਿੱਚ ਬੱਝ ਜਾਂਦਾ। ਹਰ ਜਨ ਖੋਲ ਦੇਵੇ ਅੱਖ, ਪਰਦਾ ਦੂਈ ਦਵੈਤ ਚੁਕਾਈਆ। ਫਿਰ ਆਹ ਅੱਖ ਜਿਹੜੀ ਆ ਸਾਡੀ, ਦੋ ਅੱਖਾਂ ਇਹ ਦੇਖਣ ਵਾਲਾ ਨਹੀਂ, ਤੀਜੀ ਅੱਖ ਜਿਹੜੀ ਆ ਉਹ ਖੁੱਲ ਜਾਂਦੀ ਹੈ। ਸਾਚਾ ਮਾਰਗ ਦੇਵੇ ਦੱਸ, ਰਹਿਬਰ ਹੋ ਕੇ ਰਸਤੇ ਪਾਈਆ। ਅੰਮ੍ਰਿਤ ਮੇਘ ਹੋ ਕੇ ਜਾਏ ਵਸ, ਬੂੰਦ ਸਵਾਤੀ ਸ਼ੈਬਰ ਲਾਈਆ। ਸੱਚ ਵਸਤ ਨਾਮ ਭੰਡਾਰਾ ਖੋਲ ਕੇ ਹਟ, ਕਾਇਆ ਮੰਦਰ ਅੰਦਰ ਦਹਿ ਵਿਖਾਈਆ। ਧੁਰ ਦਾ ਕਾਬਾ ਦੇਵੇ ਦੱਸ, ਹੁਜਰਾ ਹੱਕ ਬੇਪਰਵਾਹੀਆ। ਨਾਰਾ ਬੋਲ ਕੇ ਇੱਕ ਅਲਖ, ਅਲਖ ਅਗੋਚਰ ਅਗੰਮ ਅਥਾਹ ਦੈ ਸਮਝਾਈਆ। ਜਿਸ ਨਾਲੋਂ ਸਮਝ ਕੇ ਬੈਠਾ ਵੱਖ, ਉਸੇ ਨਾਲ ਮੇਲਾ ਦਹਿ ਕਰਾਈਆ। ਇਹ ਆ ਸੱਚਾ ਸੰਤ ਜੋ ਅਕਾਲ ਪੁਰਖ ਪਰਮਾਤਮਾ ਖੁਦ ਆਪ ਹੀ ਸੱਚਾ ਵਾ। ਔਰ ਜਿਹਨੂੰ ਅਸੀਂ ਆਪਣੇ ਤੋਂ ਦੂਰ ਸਮਝਦੇ ਹਾਂ, ਪਾਉਣ ਦੀਆਂ ਕੋਸ਼ਿਸ਼ਾਂ ਕਰਦੇ ਹਾਂ, ਉਹਦੇ ਲਈ ਭਗਤੀਆਂ ਕਰਦੇ ਹਾਂ, ਤੇ ਜਦੋਂ ਉਹਦੀ ਸਮਝ ਲੈਂਦੇ ਹਾਂ ਅਸੀਂ ਉਹਦੀ ਧਾਰ ਨੂੰ, ਫਿਰ ਉਹ ਵੱਖਰਾ ਨਹੀਂ ਰਹਿੰਦਾ। ਫਿਰ ਉਹ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਇਸੇ ਲਿਖਾਇਆ, ਜਿਸ ਨੂੰ ਸਮਝ ਕੇ ਬੈਠਾ ਵੱਖ, ਉਸ ਨਾਲ ਮੇਲਾ ਦੈ ਕਰਾਈਆ। ਉਹ ਮੇਲਾ ਜਿਹੜਾ ਉਹ ਅੰਦਰ ਹੀ ਹੈ ਸਾਡੇ, ਕਿਤੇ ਦੂਰ ਨਹੀਂ ਹੁੰਦਾ।
ਘਰ ਵੇਖ ਕੇ ਪੁਰਖ ਸਮਰੱਥ, ਮਹਿਮਾ ਕਥ ਇੱਕ ਸੁਣਾਈਆ। ਇੱਕੋ ਮੰਦਰ, ਇੱਕੋ ਗ੍ਰਹਿ, ਇੱਕੋ ਸੁਆਮੀ, ਇੱਕੋ ਅੰਤਰਜਾਮੀ, ਆਤਮ ਮਿਲ ਕੇ ਜਾਏ ਵਸ, ਹੱਸ ਹੱਸ ਆਪਣੀ ਖੁਸ਼ੀ ਬਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਨਿਤ ਨਵਿਤ ਸੰਤ ਸਹੇਲੇ ਧੁਰ ਦੇ ਸੱਜਣ, ਲੋਕ ਮਾਤ ਲੈ ਪ੍ਰਗਟਾਈਆ। ਕਿਉਂ? ਕਿਉਂਕਿ ਉਹ ਅਕਾਲ ਪੁਰਖ ਹੈ, ਪਰਮਾਤਮਾ। ਨਿਤ ਨਵਿਤ ਉਹਨੇ ਸੰਤ ਸਹੇਲੇ ਸੱਜਣ ਗੁਰਮੁਖ ਜਿਹੜੇ ਉਹ ਆਪ ਹੀ ਪ੍ਰਗਟਾਉਂਦੇ। ਇਸ ਕਰਕੇ ਜ਼ਰੂਰਤ ਕੀ ਹੈ ਇਸ ਟਾਈਮ ਸਾਨੂੰ? ਜੋ ਸੱਚੇ ਪਾਤਸ਼ਾਹ ਜੀ ਦੇ ਹੁਕਮ ਆ ਉਹਨਾਂ ਨੂੰ ਮੰਨਣਾ, ਆਪਣੀ ਮੈਂ ਨੂੰ ਖਤਮ ਕਰਨਾ। ਜੇ ਆਪਣੀ ਮੈਂ ਨੂੰ ਅਸੀਂ ਖਤਮ ਕਰ ਲੈਂਦੇ ਹਾਂ ਤੇ ਸੱਚੇ ਪਾਤਸ਼ਾਹ ਜੀ ਦੇ ਹੁਕਮਾਂ ਨੂੰ ਮੰਨਦੇ ਹਾਂ, ਤੇ ਫਿਰ ਹੀ ਸਾਨੂੰ ਉਹਦੇ ਚਰਨਾਂ ਤੇ ਜਗ੍ਹਾ ਮਿਲਦੀ ਹੈ। ਸੋ ਵੀਰ ਜੀਓ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ ਔਰ ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ, ਕੁਛ ਵਿਚਾਰ ਕਰਦਿਆਂ ਬੋਲਿਆ ਗਿਆ ਹੋਵੇ, ਤੇ ਮੈਂ ਹਜ਼ੂਰ ਸ਼ਹਿਨਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ।
ਜ਼ਹਿਰਨਾਮਾ ਲਿਖੇ ਜੈ ਸਿੰਘ।
ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ।
ਇਹ ਲਿਖੇ ਹੋਰ ਵੀ ਹੋਰ ਵੀ ਜ਼ਹਿਰਨਾਮਾ।
ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਚਰਨਪ੍ਰੀਤ ਸਿੰਘ ਜੀ।
ਆਓ ਜੀ।
ਲਾਈਟ ਗਈ ਵਾਪਸ।
ਕੋਈ ਨੀ।